ਸੜਕ ਹਾਦਸੇ ਘਟਾ ਕੇ ਬਹੁਮੁੱਲੀ ਮਨੁੱਖੀ ਜਾਨਾਂ ਬਚਾਉਣ ਦੇ ਉਦੇਸ਼ ਦੇ ਨਾਲ ਬਟਾਲਾ ਦੇ ਨੌਜਵਾਨ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਸੜਕ ਸੁਰੱਖਿਆ ਫੋਰਸ ਦੇ ਚਾਰ ਹਾਈਟੈਕ ਵਾਹਨਾਂ ਨੂੰ ਹਰੀ ਝੰਡੀ ਵਿਖਾ ਕੇ ਰਵਾਨਾ ਕੀਤਾ ਹੈ। ਇਸ ਮੌਕੇ ਬਟਾਲਾ ਦੇ ਐਸਐਸਪੀ ਮੈਡਮ ਅਸ਼ਵਨੀ ਗੋਟਿਆਲ ਵੀ ਮੌਜੂਦ ਰਹੇ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਵਿਧਾਇਕ ਸ਼ੈਰੀ ਕਲਸੀ ਨੇ ਕਿਹਾ ਕਿ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਜਲੰਧਰ ਤੋਂ ਪਹਿਲੀ ਸੜਕ ਸੁਰੱਖਿਆ ਫੋਰਸ ਦੇ ਹਾਈਟੈਕ ਵਾਹਨਾਂ ਨੂੰ ਹਰੀ ਝੰਡੀ ਵਿਖਾ ਕੇ ਸ਼ੁਰੂਆਤ ਕੀਤੀ ਹੈ। ਬਟਾਲਾ ਦੇ ਵਿੱਚ ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਇਹ ਕੀਤੀ ਗਈ ਹੈ। ਵਿਧਾਇਕ ਸ਼ੈਰੀ ਕਲਸੀ ਨੇ ਕਿਹਾ ਕਿ ਸੂਬੇ ਦੇ ਵਿੱਚ ਆਪਣੀ ਕਿਸਮ ਦੀ ਪਹਿਲੀ ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕੀਤੀ ਗਈ ਹੈ, ਜੋ ਕਿ ਲੋਕਾਂ ਦੀਆਂ ਕੀਮਤੀ ਜਾਨਾਂ ਬਚਾਉਣ ਦੇ ਲਈ ਨਿਗਰਾਨੀ ਕਰੇਗੀ। ਉਹਨਾਂ ਨੇ ਕਿਹਾ ਕਿ Punjab ਅਤੇ ਲੋਕਾਂ ਨੂੰ ਸੁਰੱਖਿਅਤ ਰੱਖਣ ਦੇ ਲਈ ਸਮਰਪਿਤ ਫੋਰਸ ਦੀ ਸ਼ੁਰੂਆਤ ਕਰਨ ਵਾਲਾ ਪਹਿਲਾ ਸੂਬਾ Punjab ਬਣ ਗਿਆ ਹੈ, ਜਿਸ ਦੇ ਨਾਲ ਲੋਕਾਂ ਦੀ ਜਾਨ ਬਚਾਈ ਜਾ ਸਕੇਗੀ। ਫੋਰਸ ਲੋਕਾਂ ਦੀਆਂ ਕੀਮਤੀ ਜਾਨਾਂ ਬਚਾਉਣ ਅਤੇ ਆਵਾਜਾਈ ਦੀ ਵਿਵਸਥਾ ਨੂੰ ਸੁਚਾਰੂ ਬਣਾਉਣ ਦੇ ਵਿੱਚ ਬਹੁਤ ਵੱਡਾ ਰੋਲ ਅਦਾ ਕਰੇਗੀ।
ਬੜੀ ਖੁਸ਼ੀ ਦੀ ਗੱਲ ਹੈ, ਮਾਣਯੋਗ ਮੁੱਖ ਮੰਤਰੀ Punjab ਜੋ ਕਿ Punjab ਦਾ ਦਰਦ ਰੱਖਦੇ ਨੇ, ਔਰ ਮੈਂ ਦੇਖ ਰਿਹਾ ਜਦੋਂ ਦੀ Punjab ਦੇ ਵਿੱਚ ਸਰਕਾਰ ਬਣੀ ਹੈ, ਉਹਨਾਂ ਨੇ ਰਾਤ ਦਿਨ ਇੱਕ ਕੀਤਾ ਹੋਇਆ ਹੈ ਔਰ ਲੋਕ ਵੀ ਅੱਜ ਪ੍ਰਸ਼ੰਸਾ ਜਿਹੜੀ ਆ ਉਹਨਾਂ ਦੀ ਮਿਹਨਤ ਦੀ ਕਰ ਰਹੇ ਨੇ। ਸੋ ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੀਆਂ ਕਈ ਰੋਡ ਤੇ ਦੁਰਘਟਨਾ ਹੋ ਜਾਂਦੀਆਂ ਸੀ, ਕਈਆਂ ਦੀਆਂ ਜਾਨਾਂ ਵੀ ਜਾ ਚੁੱਕੀਆਂ ਸੀ ਕਿਉਂਕਿ ਸਮੇਂ ਸਿਰ ਹਸਪੀਟਲ ਨਾ ਪਹੁੰਚਣ ਕਰਕੇ। ਅੱਜ ਬਟਾਲੇ ਵਿਖੇ ਸਾਨੂੰ ਬਟਾਲਾ ਪੁਲਿਸ ਨੂੰ ਜਿਹੜੀਆਂ SSF ਜਿਹੜੀਆਂ ਸੜਕ ਸੁਰੱਖਿਆ ਫੋਰਸ ਜਿਹੜੀ ਹੈ ਉਹ ਮੁਹੱਈਆ ਕਰਾਈਆਂ ਗਈਆਂ ਨੇ, ਸਾਨੂੰ ਗੱਡੀਆਂ ਜਿਹੜੀਆਂ ਪ੍ਰੋਵਾਈਡ ਕੀਤੀਆਂ ਗਈਆਂ, ਨਾਲ ਟੀਮਾਂ ਜਿਹੜੀਆਂ ਨਾਲ ਦਿੱਤੀਆਂ ਗਈਆਂ ਨੇ। ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ ਹਾਂ ਕਿਉਂਕਿ ਜੋ ਅਸੀਂ ਲੋਕਾਂ ਨੂੰ ਕਿਹਾ ਸੀ ਵੀ ਤੁਹਾਡੇ ਹੱਕਾਂ ਲਈ, ਤੁਹਾਡੇ ਹੱਕ ਸੱਚ ਲਈ ਨਾਲ ਤੁਰਾਂਗੇ, ਤੁਹਾਡੀ ਹਿਫਾਜ਼ਤ ਲਈ ਨਾਲ ਤੁਰਾਂਗੇ, ਇਹ ਵੀ ਜਿਹੜਾ ਮਾਨਯੋਗ ਮੁੱਖ ਮੰਤਰੀ Punjab ਜੀ ਦਾ ਬਹੁਤ ਵੱਡਾ ਮੈਂ ਕਹਿ ਸਕਦਾ ਵੀ ਉਪਰਾਲਾ ਹੈ, ਕਿਉਂਕਿ ਇਹ ਜਿਹੜੀਆਂ ਗੱਡੀਆਂ ਨੇ ਹਮੇਸ਼ਾ ਰੋਡ ਦੇ ਉੱਤੇ ਰਹਿਣਗੀਆਂ। ਜਦੋਂ ਵੀ ਕਿਤੇ ਕੋਈ ਦੁਰਘਟਨਾ ਹੁੰਦੀ ਹੈ, ਰੱਬ ਨਾ ਕਰੇ ਕੋਈ ਕਿਸੇ ਦਾ ਨੁਕਸਾਨ ਹੋਵੇ, ਬਟ ਜਦੋਂ ਵੀ ਜੇ ਕੋਈ ਅਚਾਨਕ ਐਸੀ ਕੋਈ ਦੁਰਘਟਨਾ ਹੁੰਦੀ ਹੈ ਤੇ ਜਿਹੜੀ ਸਾਡੀ ਸੜਕ ਸੁਰੱਖਿਆ ਫੋਰਸ ਜਿਹੜੀ ਹੈ ਉਹ 24 ਘੰਟੇ ਲੋਕਾਂ ਦੀ ਹਿਫਾਜ਼ਤ ਲਈ ਤਿਆਰ ਹੈ। ਇਹਦੇ ਵਿੱਚ ਇੱਕ ਪ੍ਰਸ਼ੰਸਾ ਦਾ ਵਿਸ਼ੇ ਵੀ ਹੈ, ਲੋਕਾਂ ਵਿੱਚ ਇੱਕ ਵੱਖਰੀ ਖੁਸ਼ੀ ਦੀ ਲਹਿਰ ਹੈ, ਕਿਉਂਕਿ ਆ ਖੜੇ ਸੀ ਆਪਾਂ ਤੇ ਸਾਡੇ ਨਾਲ ਤੁਰਦੇ ਲੋਕ ਵੀ ਅੱਜ ਕਾਫੀ ਨਾਲ ਰੋਕੇ ਵੀ ਔਰ ਉਹ ਵੀ ਵਧਾਈ ਸਾਨੂੰ ਜਿਹੜੀ ਦੇ ਰਹੇ ਨੇ ਵੀ ਮਾਣਯੋਗ ਮੁੱਖ ਮੰਤਰੀ Punjab ਜੋ ਕਿ ਹੈ Punjab ਦੇ ਹਿੱਤਾਂ ਲਈ ਬਹੁਤ ਵਧੀਆ ਕੰਮ ਕਰ ਰਹੇ ਨੇ। ਔਰ ਮੈਂ ਧੰਨਵਾਦ ਕਰਦਾ ਮੈਡਮ SSP ਸਾਡੇ ਜਿਹੜੇ ਅਸ਼ਵਨੀ ਗੋਤਿਆਲ ਜੀ, ਜਿਨ੍ਹਾਂ ਨੇ ਬਟਾਲੇ ਦੀ ਡਿਵੈਲਪਮੈਂਟ ਨੂੰ, ਬਟਾਲਾ ਜ਼ਿਲ੍ਹੇ ਨੂੰ, ਪੁਲਿਸ ਨੂੰ ਬਹੁਤ ਵਧੀਆ ਢੰਗ ਨਾਲ ਜਿਹੜਾ ਕੰਮ ਕਰਾ ਰਹੇ ਨੇ। ਔਰ ਇਹਨਾਂ ਦੇ ਆਉਣ ਤੋਂ ਬਾਅਦ ਸਾਡੇ ਬਟਾਲੇ ਦੇ ਵਿੱਚ ਜਿਹੜੀ ਕ੍ਰਾਈਮ ਦੀ ਸਥਿਤੀ ਸੀ ਉਹ ਅੱਜ ਕ੍ਰਿਮੀਨਲ ਕੋਈ ਕਰ ਤੇ ਲੈਂਦਾ ਪਰ ਇੰਨਾ ਉਹਨੂੰ ਪਤਾ ਲੱਗਦਾ ਵੀ ਹੁਣ ਬਖਸ਼ਿਆ ਨਹੀਂ ਜਾਊਗਾ। ਸੋ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਕਿਉਂਕਿ ਇਹਨਾਂ ਦੀ ਵੀ ਮਿਹਨਤ ਜਿਹੜੀ ਹੈ ਬਹੁਤ ਜ਼ਿਆਦਾ ਹੈ। Thank you.
ਹਾਂਜੀ, ਇਹ ਜੋ ਜਿਵੇਂ MLA ਸਾਹਿਬ ਕਹਿ ਰਹੇ ਸੀ, ਸੜਕ ਸੁਰੱਖਿਆ ਫੋਰਸ ਜੋ ਹੈਗਾ ਪਾਰਟਿਕੂਲਰਲੀ ਜੋ ਆਪਣੀ ਨੈਸ਼ਨਲ ਹਾਈਵੇਜ਼ ਹੈਗੇ ਔਰ ਨਾਲ ਹੀ ਜੋ ਮੇਨ ਰੋਡ, ਸਟੇਟ ਰੋਡਸ ਹੈਗੇ, ਉਹਨਾਂ ਨੂੰ ਕਵਰ ਕਰਨ ਵਾਸਤੇ ਹੈਗੇ। ਇਹ ਇੱਕ ਐਮਰਜੈਂਸੀ ਰਿਸਪੌਂਸ ਕੇ ਤੌਰ ਤੇ ਕੰਮ ਕਰਦੇ ਆ।
ਔਰ ਹਰ 30 ਕਿਲੋਮੀਟਰ ਦੇ ਵਿੱਚ ਇੱਕ ਗੱਡੀ ਦਾ ਜੋ ਦਾਇਰਾ ਦਿੱਤੀ ਗਈ ਹੈਗੀ, ਉਹ 30 ਕਿਲੋਮੀਟਰ ਦੀ ਦਿੱਤੀ ਹੈ। ਤਾਂ ਉਹਦੇ ਹਿਸਾਬ ਸੇ ਸਾਡੇ ਜੋ ਬਟਾਲਾ, ਜ਼ਿਲ੍ਹਾ ਬਟਾਲਾ ਦੇ ਚਾਰ ਜੋ ਗੱਡੀਆਂ ਹੈ, ਆਲਰੇਡੀ ਸਾਨੂੰ ਚੱਲ ਰਹੇ ਹੈਗੇ ਆ ਔਰ ਇਹਦੇ ਨਾਲ ਇੱਕ ਇੰਟਰਸੈਪਟਰ ਜੋ ਹੈਗਾ, ਉਹ ਵੀ ਸਾਨੂੰ ਮਿਲ ਰਿਹਾ ਹੈਗਾ। ਜੋ ਆਪਾਂ ਐਸਐਸਐਫ ਦਾ ਮੇਨ ਕੰਮ ਹੈਗਾ, ਇੱਕ ਤੋਂ ਜੋ ਵੀ ਕੰਜੈਸ਼ਨ ਵਗੈਰਾ ਹੁੰਦੀ ਆ ਰੋਡ ਦੇ ਵਿੱਚ, ਜਿਵੇਂ ਹਾਈਵੇਜ਼ ਤੇ ਹੁੰਦੇ ਆ, ਉਹਨਾਂ ਦਾ ਖਿਆਲ ਰੱਖਣੀ ਹੈ ਕਿ ਕੋਈ ਕੰਜੈਸ਼ਨ ਨਾ ਹੋਵੇ, ਉਹਨਾਂ ਨੂੰ ਇਮੀਡੀਏਟਲੀ ਖੁਲਵਾਉਣਾ। ਔਰ ਦੂਜੀ ਮੋਸਟ ਇੰਪੋਰਟੈਂਟ ਜੋ ਹੈਗਾ, ਕੋਈ ਵੀ ਐਕਸੀਡੈਂਟ ਵਿਕਟਿਮ ਜੋ ਰਹਿੰਦੇ ਨੇ, ਉਹਨਾਂ ਦਾ ਫਰਸਟ ਏਡ ਕਰਨਾ ਔਰ ਐਂਬੂਲੈਂਸ ਆਉਣ ਦੇ ਵਿੱਚ ਅਗਰ ਸਮਾਂ ਲੱਗਦੀ ਹੈ ਤਾਂ ਫਿਰ ਉਹਨਾਂ ਨੂੰ ਇਮੀਡੀਏਟਲੀ ਨੇੜੇ ਵਾਲੇ ਜੋ ਹਸਪਤਾਲ ਹੁੰਦੀ ਹੈ, ਉੱਥੇ ਉਹਨਾਂ ਨੂੰ ਪਹੁੰਚਾਉਣਾ ਹੈਗਾ। ਉਹਦੇ ਨਾਲ ਨਾਲ ਹੀ ਜੋ ਆਪਣੀ ਟ੍ਰੈਫਿਕ ਦੀ ਅਵੇਅਰਨੈਸ ਹੁੰਦੀ ਹੈ ਔਰ ਜੋ ਲੋਕਲ ਪੁਲਿਸ ਹੁੰਦੀ ਆ, ਉਹਨਾਂ ਦੀ ਇਹਨਾਂ ਨੇ ਸਹਾਇਤਾ ਦੇਣੀ ਹੈਗੀ ਹੈ। ਔਰ ਜੋ ਅਵੇਅਰਨੈਸ ਹੈ, ਭਾਵੇਂ ਉਹ ਸਕੂਲ ਦੇ ਲੈਵਲ ਤੇ ਹੁੰਦੀ ਹੈ ਜਾਂ ਇੱਕ ਸੈਮੀਨਾਰ ਵਗੈਰਾ ਕਰਵਾ ਕੇ ਉਹਦੇ ਨਾਲ ਉਹਦਾ ਅਵੇਅਰਨੈਸ ਜੋ ਹੈਗਾ, ਉਹ ਜਨਰੇਟ ਕਰਨ ਦੀ ਹੈਗੀ ਹੈ ਜੀ। ਧੰਨਵਾਦ।
SMZ news ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।